ਕਾਲੀ ਮਿਰਚ ਹਲਦੀ ਵਾਲਾ ਪਾਣੀ ਬਣਾ ਕੇ ਸਵੇਰੇ ਇਹ ਡਰਿੰਕ ਲੈਣੀ ਹੈ।
ਠੀਕ ਹੈ।
ਠੀਕ ਹੈ, ਇਹਨਾਂ ਦੋਨਾਂ ਦੀ। ਤੇ ਤੀਜੀ ਇਹਦੇ ਚ ਸਰ ਦਾਲਚੀਨੀ ਵੀ ਮਿਕਸ ਕੀਤੀ ਜਾ ਸਕਦੀ ਹੈ, ਪਰ ਇਹ ਦੋਨੋਂ ਮੈਂ ਸਪੈਸ਼ਲ ਰੱਖੀ ਅੱਜ ਪੋਲਿਪ ਕਰਕੇ ਹੀ।
ਠੀਕ ਹੈ।
ਇਹ ਮਲਟੀਗ੍ਰੇਨ ਆਟਾ ਨਹੀਂ, ਇਹ ਨਹੀਂ ਖਾਣਾ ਸਰ।
ਇਹੀ ਖਾਣਾ ਹੈ ਜੀ? ਇਹ ਰੱਖਿਆ ਕਿਉਂ ਹੈ ਜੀ?
ਸਰ ਇਹ ਮੈਂ ਇਸ ਕਰਕੇ ਰੱਖਿਆ ਕਿ ਅਕਸਰ ਪੇਸ਼ੈਂਟ ਇਹੀ ਖਾਂਦੇ ਆ, ਜਿਨ੍ਹਾਂ ਨੂੰ ਮੈਂ ਕਹਿ ਨਾ ਕਿ ਜੀ ਤੁਸੀਂ ਮਲਟੀਗ੍ਰੇਨ ਆਟਾ, ਕਿਉਂਕਿ ਆਫਟਰ ਆਲ ਪੋਲਿਪ ਨਾ ਬਣੇ।
ਮਲਟੀਗ੍ਰੇਨ। ayurveda ਪੋਲਿਪਸ ਬਾਬਤ ਕੀ ਕਹਿੰਦਾ ਹੈ? ਇਹਨੂੰ ਠੀਕ ਕੀਤਾ ਜਾ ਸਕਦਾ ਹੈ ਜਾਂ ਇਹਦੀ ਜੜੋਂ ਖਤਮ ਕੀਤਾ ਜਾ ਸਕਦਾ ਹੈ? ਜਾਂ ਫਿਰ ਇੱਕ ਸਵਾਲ ਹੋਰ ਹੈ, ਪੋਲਿਪਸ ਦੇ ਹੁੰਦੇ ਹੁੰਦੇ ਕੀ ਕਨਸੀਵ ਸਾਡੀ ਭੈਣ ਕਰ ਸਕਦੀ ਹੈ?
ਇਸ ਨੂੰ ਬੋਲਦੇ ਸਰ ਪੋਲਿਪ।
ਪੋਲਿਪ।
ਹਾਂ, ਇਹ ਅਸੀਂ ਅੱਜ ਮੇਨ ਪੋਲਿਪ ਦੀ ਗੱਲ।
ਇਹ ਇਹ ਯੂਟਰਸ ਦਾ ਹਿੱਸਾ ਹੁੰਦਾ ਜੀ?
ਇਹ ਯੂਟਰਸ ਦਾ ਹਿੱਸਾ ਨਹੀਂ ਹੈ ਸਰ, ਇਹ ਯੂਟਰਸ ਨੂੰ ਇਸਨੇ ਦੂਸ਼ਿਤ ਕੀਤਾ ਹੋਇਆ। ਯੂਟਰਸ ਦੇ ਵਿੱਚ ਇਹ ਆਬਸਟੈਕਲ ਹੈ ਕਿ ਬੱਚਾ ਇੱਥੇ ਨਾ ਠਹਿਰੇ ਤਾਂ ਲੇਡੀ ਇਨਫਰਟੀਲਿਟੀ ਦਾ ਸਾਹਮਣਾ ਕਰਦੀ ਰਵੇ। ਇਹ ਇੱਕ ਪ੍ਰੋਬਲਮ ਹੈ ਸਰ।
ਓਕੇ।
ਸੇਮ ਲਿਖਿਆ ਸੀਗਾ ਐਂਡੋਮੈਟ੍ਰੀਓਟਿਕ ਸਿਸਟ ਔਰ ਪੋਲਿਪ। ਹੁਣ ਤੁਸੀਂ ਮੈਨੂੰ ਦੱਸੋ ਵੀ ਉਹ ਪੋਲਿਪ ਡਾਕਟਰ ਨੇ ਕੀਤਾ ਆ ਕਿ ਨਹੀਂ ਕੀਤਾ? ਤੇ ਡਾਕਟਰ ਨੂੰ ਜਦੋਂ ਉਹਨਾਂ ਨੇ ਪੁੱਛਿਆ ਜਿਹਨੇ ਸਰਜਰੀ ਕੀਤੀ ਸੀ, ਉਹ ਕਹਿੰਦੀ ਕਿ ਰੀਅਕਰ ਹੋ ਗਿਆ।
ਇਹ ਕਾਹਦੇ ਵਾਸਤੇ ਤੁਸੀਂ ਤਾਂ ਰੱਖੇ ਹੋਏ ਨੇ? ਸੌਂਫ ਰੱਖੀ ਹੋਈ ਹੈ, ਇਹ ਮੈਨੂੰ ਲੱਗਦਾ ਹੈ ਇਸਬਗੋਲ ਹੈ, ਬਰਾਦਾ ਹੈ ਜੀ।
ਹਾਂ, ਇਸ ਬਗੋਲ ਹੈ ਸਰ ਇਹ।
ਜੀ ਜੀ।
ਸਰ ਇਹ ਦੇਖੋ ਹੁਣ ਇਹਦੇ ਚ ਨਿਰਾ ਫਾਈਬਰ ਹੈ। ਇਹਨਾਂ ਤਿੰਨਾਂ ਦਾ ਤਾਂ ਕਾੜਾ ਬਣਾ ਕੇ ਰਾਤ ਨੂੰ ਭਿਉਂ ਦੇਣ, ਸਵੇਰੇ ਉੱਠ ਕੇ ਇਹਨਾਂ ਤਿੰਨਾਂ ਦਾ ਕਾੜਾ ਬਣਾ ਕੇ ਲੈਣ। ਪੀਰੀਅਡ ਦਾ ਇਸ਼ੂਜ਼ ਜੋ ਹੈਗਾ, ਐਸਟ੍ਰੋਜਨ ਹਾਰਮੋਨ ਦਾ ਇਸ਼ੂ ਹੈ, ਉਹ ਇਹਨਾਂ ਨਾਲ ਸੋਲਵ ਹੋ ਜਾਣਾ। ਈਵਨ ਉਹਨਾਂ ਦਾ weight ਵੀ ਮੈਨੇਜ ਹੋ ਜਾਣਾ। ਇਹ ਟੈਬਲੇਟ ਸਰ ਉਹਨਾਂ ਨੇ ਇਹ ਟੈਬਲੇਟ ਖਾਣੀ ਹੈ ਤੇ ਪੋਲਿਪ, ਇਹ ਪੋਲਿਪ ਹੀ ਹੈ ਨਾ ਸਰ, ਉਹ ਉਹ ਪੋਲਿਪ ਕੱਢ ਦੇਣਾ ਤੇ ਉਹਨਾਂ ਨੇ ਆਹ ਖਾ ਲੈਣਾ।
ਓਕੇ, ਮਤਲਬ ਜਿਹੜੀਆਂ ਇਹ ਗੋਲੀਆਂ ਹੈਗੀਆਂ ਨੇ, ਜਿਹੜੀ ਪੋਲਿਪਸ ਹੈਗੀਆਂ ਯੂਟਰਸ ਦੇ ਵਿੱਚ ਸਾਡੀ ਬਣੀ, ਉਹਨੂੰ ਇਹਨੇ ਕਵਰ ਕਰ ਲੈਣਾ।
ਕੰਚਨ ਪਾਊਡਰ ਤੇ ਕੰਚਨ ਹੀ ਟੈਬਲੇਟ ਜਿਹੜੀਆਂ ਸਾਹਮਣੇ ਸਾਹਮਣੇ ਪਈਆਂ, ਇਹਨਾਂ ਦੋਨਾਂ ਟੈਬਲੇਟ ਤੇ ਪਾਊਡਰ ਨੂੰ ਉਹਨਾਂ ਨੇ ਆਰਡਰ ਕਰ ਲੈਣਾ।
ਠੀਕ ਹੈ। ਇਹ ਇਹ ਅੱਛਾ ਜੀ।
I think ਅਸੀਂ ਜ਼ਿਆਦਾ ਕਹੀਏ ਤਾਂ ਵਿਦਇਨ ਫੋਰ ਮੰਥਸ ਪੋਲਿਪ ਵੀ ਠੀਕ ਹੋ ਜਾਣਾ ਤੇ ਨਾਲ ਨਾਲ ਉਹਨਾਂ ਦੀ ਪ੍ਰੈਗਨੈਂਸੀ ਵੀ ਕਨਸੀਵ ਹੋ ਜਾਣੀ ਹੈਗੀ ਆ।
ਜੀ ਜੀ ਜੀ। ਓਵਰ ਬਲੀਡਿੰਗ ਦਾ ਬੜਾ ਇਸ਼ੂ ਰਹਿੰਦਾ। ਇਹ ਸਭ ਤੋਂ ਵੱਡੀ ਨਿਸ਼ਾਨੀ ਤੁਸੀਂ ਇਹੀ ਸਮਝਾ ਰਹੇ ਸੀ ਵੀ ਇਹ ਵੱਡੀ ਨਿਸ਼ਾਨੀ ਇਹ ਹੈ ਕਿ ਓਵਰ ਬਲੀਡਿੰਗ ਹੋਏਗੀ।
ਕੱਲੀ ਰਾਗੀ ਦਾ ਦਲੀਆ, ਫਿਰ ਅਗਲੇ ਦਿਨ ਕੱਲੀ ਕੰਗਣੀ ਦਾ ਦਲੀਆ, ਅਗਲੇ ਦਿਨ ਕੱਲੇ ਕੋਦਰੇ ਦਾ, ਮਤਲਬ ਇਸ ਤਰੀਕੇ ਕਰਕੇ ਉਹ ਦਲੀਏ ਦੀ ਫਾਰਮ 'ਚ ਪਿਆਜ਼ ਟਮਾਟਰ ਪਾਉਣ, ਬਹੁਤ ਸਵਾਦ ਜਿਹੇ, ਜਿਵੇਂ ਚਾਵਲ ਦੇ ਪੁਲਾਵ ਹੁੰਦੇ ਆ ਨਾ, ਤਾਂ ਇਹ ਕੰਗਣੀ ਦੇ ਪੁਲਾਵ ਹੋ ਗਏ, ਇਹ ਰਾਗੀ ਦੇ ਪੁਲਾਵ ਹੋ ਗਏ, ਇਹ ਸੁਆਂਕ ਦੇ ਪੁਲਾਵ ਹੋ ਗਏ, ਬੜੇ ਸਵਾਦ।
ਠੀਕ ਹੈ। ਓਕੇ। ਓਕੇ। ਠੀਕ ਹੈ।
ਸਰ ਇਸ ਨੇ ਕਫ ਦੋਸ਼ ਦੀ ਅਸੀਂ ਗੱਲ ਕੀਤੀ, ਇਸ ਸ਼ਾਲਿਨੀ ਟੈਬਲੇਟਸ ਨੇ ਕਫ ਤੇ ਪਿੱਤ ਤੇ ਕੰਮ ਕਰਨਾ, ਜਿਹੜੀ ਉਹਨਾਂ ਦੇ ਅੰਦਰ ਵਾਈ ਬਣੀ, ਇਹ ਤਿੰਨਾਂ ਦੋਸ਼ਾਂ ਨੂੰ ਬੈਲੈਂਸ ਕਰਨਾ ਹੈ ਤੇ ਕਫ ਰਿਡਿਊਸ ਕਰਕੇ ਫੇਰ ਪੇਨ ਘਟਣੀ ਹੈ, ਇੱਕੋ ਦਮ ਨਹੀਂ ਪੇਨ ਘਟਣੀ। ਲਕਸ਼ਮੀ ਟੈਬਲੇਟ ਦੇ ਨਾਲ ਪੀਰੀਅਡ ਉਹਨਾਂ ਦੇ ਰੈਗੂਲਰ ਹੋ ਜਾਣੇ ਹੈਗੇ ਆ ਤੇ ਨਾਲ ਉਹਨਾਂ ਨੂੰ ਆਪਾਂ ਦੇਵਾਂਗੇ ਆ ਸ਼ੀਮੈਕਸ ਦਾ ਕੰਬੀਨੇਸ਼ਨ।
ਠੀਕ ਹੈ। ਠੀਕ ਹੈ।
ਫਿਰ ਵੀ ਲੱਗਦਾ ਕਿ ਕੋਈ ਲੋ ਐਮ ਐਚ ਦੀ ਪੋਲਿਪ ਠੀਕ ਹੋ ਗਿਆ, ਲੋ ਐਮ ਐਚ ਦੀ ਪ੍ਰੋਬਲਮ ਹੋ ਗਈ, ਸਰ ਮੇਰੇ ਕੋਲ ਬਹੁਤ ਪੇਸ਼ੈਂਟ ਬਿਨਾਂ ਸੋਚੇ ਸਮਝੇ ਇਹ ਸੁਭਾਗਿਆ ਮੰਗਾ ਲੈਣ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਜਿਹੜਾ ਮੁੱਦਾ, ਜਿਹੜਾ ਵਿਸ਼ਾ ਅਸੀਂ ਤੁਹਾਡੇ ਨਾਲ ਵਿਚਾਰਨ ਵਾਲੇ ਹਾਂ, ਉਹ ਵਿਸ਼ਾ ਜਾਂ ਉਹ ਗੱਲਬਾਤ ਤੁਸੀਂ ਸੁਣਨ ਤੋਂ ਬਾਅਦ ਬਹੁਤ ਸਾਰੇ ਤੁਹਾਡੇ ਵਹਿਮ ਭਰਮ ਨੇ ਜਿਹੜੇ ਉਹ ਦੂਰ ਹੋ ਸਕਦੇ ਨੇ। ਖਾਸ ਕਰਕੇ ਇਹ ਵੀਡੀਓ ਉਹਨਾਂ ਭੈਣਾਂ ਵਾਸਤੇ ਹੈ ਜਿਹੜੀਆਂ ਭੈਣਾਂ ਇੱਕ ਖਾਸ ਪ੍ਰੋਬਲਮ ਕਰਕੇ ਕਨਸੀਵ ਕਰਨ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਮਹਿਸੂਸ ਕਰਦੀਆਂ ਨੇ ਜਾਂ ਕਨਸੀਵ ਕਰ ਹੀ ਨਹੀਂ ਪਾਉਂਦੀਆਂ। ਕੀ ਦਿੱਕਤ ਹੈ, ਕੀ ਪਰੇਸ਼ਾਨੀ ਹੈ, ਕਿਸ ਤਰੀਕੇ ਨਾਲ ਅਸੀਂ ਉਸ ਦਿੱਕਤ ਦੇ ਉੱਤੇ ਕਾਬੂ ਪਾ ਸਕਦੇ ਹਾਂ, ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ। ਹਮੇਸ਼ਾ ਦੀ ਤਰ੍ਹਾਂ ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਧੰਨਵਾਦ ਸਰ ਤੁਹਾਡਾ ਵੀ, ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਬਹੁਤ ਇੰਪੋਰਟੈਂਟ ਟੌਪਿਕ ਲੈ ਕੇ ਆਏ ਹਾਂ, ਕਿਉਂਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਫੇਸ ਕਰ ਰਹੇ ਸੀਗੇ, ਜਿਹੜੀਆਂ ਰਿਪੋਰਟਸ ਮੇਰੇ ਕੋਲ ਆ ਰਹੀਆਂ ਸੀਗੀਆਂ, ਜਿਵੇਂ ਆਪਾਂ ਕਹਿੰਦੇ ਹਾਂ ਕਿ ਹੁਣ ਦੇਖੋ ਟਰੀਟਮੈਂਟ ਸਰ ਹੋਮਿਓਪੈਥ, ਐਲੋਪੈਥ ਔਰ ayurveda, ਹਨਾ, ਮਤਲਬ ਔਰ ਈਵਨ ਇਲੈਕਟ੍ਰੋਪੈਥ, ਮਤਲਬ ਇੱਦਾਂ ਵੱਖ-ਵੱਖ ਤਰ੍ਹਾਂ ਦੇ ਟਰੀਟਮੈਂਟਸ ਹੈਗੇ ਆ ਜੋ ਕਿ ਇੱਕ ਆਮ ਪੇਸ਼ੈਂਟ ਦੀ ਬਾਡੀ ਤੇ ਅਜਮਾਏ ਜਾਂਦੇ ਹੈਗੇ ਆ। ਹੁਣ ਅਸੀਂ ਇਸ ਨੂੰ ਅਜਮਾਇਆ ਵਰਡ ਕਿਉਂ ਯੂਜ਼ ਕੀਤਾ ਆ? ਕਿਉਂਕਿ ਇਹ ਭਾਵੇਂ ਡਾਕਟਰ ਦੀ ਕਿੰਨੀ ਲੰਬੀ ਪ੍ਰੈਕਟਿਸ ਹੋਵੇ, ਉਹ ਪ੍ਰੈਕਟਿਸ ਪ੍ਰੈਕਟਿਸ ਹੀ ਕਹਾਉਂਦੀ ਹੈ, ਕਿਉਂਕਿ ਅਸੀਂ ਲੰਬੇ ਟਾਈਮ ਤੱਕ ਹਰ ਨਵੀਂ ਡਿਜ਼ੀਜ਼ ਦੇ ਨਾਲ ਨਵਾਂ ਪੇਸ਼ੈਂਟ ਔਰ ਉਹਦੀ ਨਵੀਂ ਤਾਸੀਰ ਦੇ ਨਾਲ ਅਸੀਂ ਡੀਲ ਕਰਦੇ ਹੈਗੇ ਆ।
ਠੀਕ ਹੈ।
ਅੱਜ ਜੋ ਮੈਂ ਕਨਸੈਪਟ ਲੈ ਕੇ ਸਰ ਹਾਜ਼ਰ ਹੈਗੀ ਆ, ਇਹ ਕਨਸੈਪਟ ਸਰ ਇਹ ਆਪਾਂ ਦੇਖ ਰਹੇ ਹਾਂ ਯੂਟਰਸ।
ਹਾਂਜੀ।
ਇਹ ਯੂਟਰਸ ਬਾਡੀ ਦੇ ਵਿੱਚ ਕੁਝ ਇੰਪਿਉਰਿਟੀਜ਼ ਹੈਗੀਆਂ। ਅੱਜ ਅਸੀਂ ਗੱਲ ਕਰਨੀ ਹੈ ਖਾਸ ਕਰਕੇ ਇਸ ਦੀ ਸਰ।
ਜੀ
ਇਹ ਆਪਾਂ ਦੇਖ ਰਹੇ ਹਾਂ, ਆਹ ਦਾਣਾ ਸਰ ਹੈ ਮਟਰ ਦਾ ਦਾਣਾ ਜਿਹੜਾ ਹੈਗਾ ਇਹਦੇ ਅੰਦਰ।
ਹਾਂਜੀ।
ਅਸੀਂ ਅੱਜ ਇਹ ਮਟਰ ਦੇ ਦਾਣੇ ਦੀ ਗੱਲ ਕਰਨੀ।
ਇਹ ਕੀ ਚੀਜ਼ ਹੈ?
ਇਸ ਨੂੰ ਬੋਲਦੇ ਸਰ ਪੋਲਿਪ।
ਪੋਲਿਪ।
ਹਾਂ, ਇਹ ਅਸੀਂ ਅੱਜ ਮੇਨ ਪੋਲਿਪ ਦੀ ਗੱਲ।
ਇਹ ਇਹ ਯੂਟਰਸ ਦਾ ਹਿੱਸਾ ਹੁੰਦਾ ਜੀ?
ਇਹ ਯੂਟਰਸ ਦਾ ਹਿੱਸਾ ਨਹੀਂ ਹੈ ਸਰ, ਇਹ ਯੂਟਰਸ ਨੂੰ ਇਸਨੇ ਦੂਸ਼ਿਤ ਕੀਤਾ ਹੋਇਆ, ਯੂਟਰਸ ਨੂੰ ਖਰਾਬ ਕੀਤਾ ਹੋਇਆ।
ਓਕੇ
ਯੂਟਰਸ ਦੇ ਵਿੱਚ ਇਹ ਆਬਸਟੈਕਲ ਹੈ ਕਿ ਬੱਚਾ ਇੱਥੇ ਨਾ ਠਹਿਰੇ ਤਾਂ ਲੇਡੀ ਇਨਫਰਟੀਲਿਟੀ ਦਾ ਸਾਹਮਣਾ ਕਰਦੀ ਰਵੇ। ਇਹ ਇੱਕ ਪ੍ਰੋਬਲਮ ਹੈ ਸਰ ਜੀ।
ਓਕੇ ਓਕੇ। ਇਹ ਮਤਲਬ ਇਹ ਪੋਲਿਪਸ ਫਿਰ ਇਹ ਇਹ- ਇਹ ਹੁੰਦੀਆਂ ਕਿਉਂ ਨੇ ਜੀ?
ਇਹਦਾ ਸਭ ਤੋਂ ਵੱਡਾ ਕਾਰਨ ਸਰ ਦੇਖੋ, ਜੋ ਅਸੀਂ ਇਹ ਦੇਖ ਰਹੇ ਹਾਂ, ਇਹ ਐਂਡੋਮੈਟਰੀਅਲ ਲਾਈਨਿੰਗ ਹੈ, ਆਹ ਐਂਡੋਮੈਟਰੀਅਮ ਹੈ ਇਹ, ਹੈ ਨਾ।
ਹਾਂਜੀ ਹਾਂਜੀ,
ਇਹ ਲਾਈਨਿੰਗ ਹੁੰਦਾ ਕੀ ਹੈ, ਐਸਟ੍ਰੋਜਨ ਹਾਰਮੋਨ ਟ੍ਰਿਗਰ ਹੋ ਜਾਂਦਾ ਹੈ।
ਠੀਕ ਹੈ,
ਜਦੋਂ ਐਸਟ੍ਰੋਜਨ ਹਾਰਮੋਨ ਲੇਡੀ ਦਾ ਗਲਤ ਖਾਣ ਪੀਣ ਦੇ ਨਾਲ ਵੱਧਦਾ ਆ ਤੇ ਸਰ ਇਹ ਇਹ ਥਿਕ ਹੋ ਜਾਂਦੀ ਹੈ। ਅਕਸਰ ਕਿਹਾ ਜਾਂਦਾ ਹੈ ਕਿ ਆਈਵੀਐਫ ਵੇਲੇ ਵੀ ਜਾਂ ਹਾਰਮੋਨ ਇੰਬੈਲੈਂਸ ਵੇਲੇ ਐਂਡੋਮੈਟਰੀਅਮ ਲਾਈਨਿੰਗ ਜਿਹੜੀ ਹੈ ਉਹ ਥਿਕ ਹੋ ਜਾਂਦੀ ਹੈ। ਜੇ ਇਹ ਥਿਕ ਹੋਏਗੀ ਤਾਂ ਇੰਪਲਾਂਟੇਸ਼ਨ ਨਹੀਂ ਹੁੰਦਾਗਾ, ਹੈ ਨਾ।
ਠੀਕ ਹੈ,
ਤੇ ਹੁਣ ਇਹਦਾ ਕਾਰਨ ਸਭ ਤੋਂ ਵੱਡਾ, ਜਦੋਂ ਇਹ ਥਿਕ ਹੋ ਜਾਂਦੀ ਹੈ ਤਾਂ ਇਹਦੇ ਅੰਦਰ ਮਾਸ ਵਧਣਾ ਸ਼ੁਰੂ ਹੋ ਜਾਂਦਾ।
ਓਕੇ।
ਜੀ, ਵੈਸੇ ਤਾਂ ਹੁਣ ਇਹਦਾ ਬਹੁਤ ਵੱਡਾ ਯੋਗਦਾਨ ਹੈ ਪੀਰੀਅਡ ਰਿਲੀਜ਼ ਕਰਨ 'ਚ ਇਸ ਲਾਈਨਿੰਗ ਦਾ, ਪਰ ਜਦੋਂ ਅਨਨੈਸੈਸਰੀ ਮਾਸ ਵੱਧਦਾ ਹੈ ਤਾਂ ਕਿਤੇ ਨਾ ਕਿਤੇ ਇਹ ਮਾਸ ਗੰਢ ਜੀ ਬਣ ਜਾਂਦਾ, ਜਿਸ ਨੂੰ ਅਸੀਂ ਗੱਠ ਕਹਿ ਦਿੰਦੇ ਹਾਂ।
ਅੱਛਾ, ਨਹੀਂ ਇਹ ਮਤਲਬ ਜਿਵੇਂ ਫਾਈਬਰੋਇਡਸ ਹੁੰਦੀਆਂ ਨੇ ਯੂਟਰਸ ਦੇ ਵਿੱਚ, ਉਹ ਸਟਾਈਲ ਦੀ ਗੰਢ ਹੁੰਦੀ ਹੈ ਜਾਂ ਅਲੱਗ ਹੁੰਦੀ ਹੈ ਜੀ?
ਸਰ, ਇਹ ਇੱਕ ਅਲੱਗ ਤਰ੍ਹਾਂ ਦੀ ਗੰਢ ਹੈ ਜਿਹੜੀ ਫਿਬਰੋਇਡਸ ਹੈ। ਸਰ, ਫਿਬਰੋਇਡਸ ਬਹੁਤ ਤਰ੍ਹਾਂ ਦੀਆਂ ਹੁੰਦੀਆਂ, ਰਸੋਲੀਆਂ, ਪਾਣੀ ਵਾਲੀਆਂ ਤੇ ਸਿਸਟ ਹੋ ਗਈਆਂ, ਖੂਨ ਵਾਲੀਆਂ, ਇਹ ਬਹੁਤ ਤਰ੍ਹਾਂ ਦੇ, ਉਹ ਇੱਕ ਟਰਮ ਅਲੱਗ ਹੈ ਸਰ।
ਖੂਨ ਵਾਲੀਆਂ, ਹਾਂਜੀ। ਠੀਕ ਹੈ।
ਪੋਲਿਪ ਟਰਮ ਅਲੱਗ ਹੈ। ਪੋਲਿਪ ਨੇ ਪ੍ਰੈਗਨੈਂਸੀ ਕਨਸੀਵ ਨਹੀਂ ਹੋਣ ਦੇਣੀ, ਕਿਉਂਕਿ ਇੱਥੇ ਹੀ ਤਾਂ ਇੰਪਲਾਂਟੇਸ਼ਨ ਹੋਣਾ ਹੁੰਦਾ।
ਓਕੇ।
ਤੇ ਇੱਕ ਚੀਜ਼ ਹੋਰ ਹੈ ਸਰ, ਜਦੋਂ ਇਹ ਪੋਲਿਪ ਬਣਨਾ ਸ਼ੁਰੂ ਹੋ ਗਿਆ ਤਾਂ ਉਦੋਂ ਇਹ ਇਹਦੀ ਜਿਹੜੀ ਸਾਈਜ਼ ਹੈ ਉਹ ਬਹੁਤ ਸਪੀਡ ਦੇ ਨਾਲ ਗਰੋ ਕਰਦਾ ਤੇ ਲੇਡੀਜ਼ ਨੂੰ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ।
ਓਕੇ।
ਤੇ ਇਹ ਦੋ ਤਰ੍ਹਾਂ ਦਾ ਪੋਲਿਪ ਹੁੰਦਾ ਸਰ। ਇੱਕ ਤਾਂ ਪੋਲਿਪ ਇਹ ਹੋ ਗਿਆ ਯੂਟਰਸ, ਇਹਨੂੰ ਬੋਲਦੇ ਯੂਟਰਾਈਨ ਕੈਵਿਟੀ ਦੇ ਵਿੱਚ ਹੈ ਨਾ, ਯੂਟਰਾਈਨ ਪੋਲਿਪ ਹੋ ਗਿਆ।
ਠੀਕ ਹੈ ਜੀ।
ਔਰ ਸਮ ਟਾਈਮ ਇਹ ਸਰਵਿਕਸ ਦੇ ਵਿੱਚ ਵੀ ਹੋ ਜਾਂਦਾ, ਕਿਉਂਕਿ ਜਦੋਂ ਮਾਸ ਵੱਧਦਾ ਹੈ, ਇਹ ਸਰਵਿਕਸ ਹੈ, ਇਸ ਨੂੰ ਬੋਲ ਦਿੰਦੇ ਹੈਗੇ ਸਰ ਸਰਵਿਕਸ, ਸਰਵਾਈਕਲ ਪੋਲਿਪ ਬੋਲ ਦਿੰਦੇ ਇੱਥੇ।
ਠੀਕ ਹੈ।
ਇਹ ਐਂਡੋਮੈਟਰੀਅਲ ਪੋਲਿਪ ਹੋ ਗਿਆ, ਉਹ ਸਰਵਾਈਕਲ ਪੋਲਿਪ ਹੋ ਗਿਆ, ਠੀਕ ਹੈ।
ਠੀਕ ਹੈ।
ਤਾਂ ਇਹ ਅਲੱਗ-ਅਲੱਗ ਤਰ੍ਹਾਂ ਦੇ ਅਲੱਗ-ਅਲੱਗ ਡਾਇਰੈਕਸ਼ਨ 'ਚ ਬਣ ਜਾਂਦੇ ਆ, ਜੋ ਪ੍ਰੋਬਲਮ ਕਰਦੇ ਆ। ਹੁਣ ਇਸ ਦਾ ਬਹੁਤ ਵੱਡਾ ਜਿਹੜਾ ਕਾਰਨ ਹੈ ਕਿ ਇਸ ਇਹ ਬਣੇ ਨਾ, ਅਸੀਂ ਇਸ ਨੂੰ ਕਿੱਦਾਂ ਅਵੋਇਡ ਕਰੀਏ, ਹੈ ਨਾ ਸਰ? ਸਾਨੂੰ ਜਿਹੜਾ
ਨਹੀਂ, ਇੱਕ ਸਾਡੀ ਭੈਣ ਨੂੰ ਜਿਹੜੀ ਇਸ ਵੇਲੇ ਵੀਡੀਓ ਦੇਖ ਰਹੀ ਹੈ, ਉਹਨੂੰ ਕਿਵੇਂ ਪਤਾ ਲੱਗੇ ਕਿ ਮੇਰੇ ਅੰਦਰ ਇਹ ਗੱਠ ਕਿਤੇ ਕਾਰਨ ਤਾਂ ਨਹੀਂ ਹੈਗੀ ਮੇਰੇ ਬਾਂਝਪਨ ਦਾ?
ਜੀ ਸਰ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਜਿਹੜਾ ਸੀ ਆਰ ਪੀ ਉਹ ਵੱਧ ਜਾਂਦਾ, ਹਾਈ ਹੋ ਜਾਂਦਾ ਹੈਗਾ ਸਰ।
ਉਹ ਕੀ ਹੁੰਦਾ ਜੀ?
ਸੀ ਆਰ ਪੀ ਹਾਰਮੋਨ ਹੈਗਾ, ਉਹ ਇਨਕਰੀਜ਼ ਹੋ ਜਾਂਦਾ ਹੈ, ਪੀ ਸੀ ਓ ਡੀ ਦੀ ਪ੍ਰੋਬਲਮ ਹੋ ਜਾਂਦੀ ਹੈ, ਬਾਡੀ ਲੇਡੀ ਦੀ ਵਜਾਈਨਾ ਵਿੱਚ ਇਨਫੈਕਸ਼ਨ ਰਹਿੰਦੀ ਹੈਗੀ ਹੈ, ਜਾਂ ਸਮ ਟਾਈਮ ਕੋਈ ਉਹਨਾਂ ਨੇ ਸਰਜਰੀ ਵੀ ਕਰਾਈ ਹੁੰਦੀ ਹੈ। ਮੰਨ ਲਓ ਕਿ ਪੋਲਿਪ ਦੀ ਹੀ ਸਰਜਰੀ ਕਰਾਈ ਹੈ, ਜੇ ਅਸੀਂ ਸਰਜਰੀ ਦੀ ਗੱਲ ਕਰੀਏ ਨਾ ਸਰ, ਮੇਰੇ ਕੋਲ ਹੁਣ ਕੱਲ ਇੱਕ ਮੇਰਾ ਲਾਈਵ ਪੇਸ਼ੈਂਟ ਸੀ, ਕੱਲ ਦੀ ਗੱਲ ਕਰ ਰਹੇ ਹਾਂ।
ਠੀਕ ਹੈ।
ਹੁਣ ਅਸੀਂ ਕੀਤੀ ਸਰਜਰੀ ਦੀ ਗੱਲ ਵੀ ਇਹ ਦੁਬਾਰਾ ਦੁਬਾਰਾ ਹੋ ਜਾਂਦਾ ਆ, ਜੋ ਸਰਜਰੀ ਵੀ ਕਰਾ ਕੇ ਆਇਆ, ਉਹ ਲੇਡੀ ਮਹੀਨਾ ਪਹਿਲਾਂ ਪੋਲਿਪ ਦੀ ਸਰਜਰੀ ਕਰਾ ਕੇ ਆਈ ਸੀਗੀ ਤੇ ਮੇਰੇ ਕੋਲ ਆਈ ਸੀ ਕਨਸੀਵ ਕਰਨ ਦੀ ਮੈਡੀਸਨ ਲੈਣ।
ਠੀਕ।
ਤਾਂ ਮੈਂ ਜਦ ਤੱਕ ਅੰਟਿਲ ਐਂਡ ਅਨਲੈਸ ਮੈਂ ਸੈਟੀਸਫਾਈ ਨਹੀਂ ਹੁੰਦੀ, ਮੈਂ ਅੱਗੇ ਕਨਸੈਪਸ਼ਨ ਦੀ ਮੈਡੀਸਨ ਪੇਸ਼ੈਂਟ ਨੂੰ ਨਹੀਂ ਲਾਉਂਦੀ, ਕਿਉਂਕਿ ਪੇਸ਼ੈਂਟ ਨੇ ਪੇ ਕਰਨਾ ਹੈ ਨਾ ਉੱਥੇ।
ਠੀਕ ਹੈ।
ਫਿਰ ਮੈਂ ਉਹਨੂੰ ਪੇਸ਼ੈਂਟ ਨੂੰ ਕਿਹਾ, ਮੈਂ ਕਿਹਾ ਤੁਸੀਂ ਇਹਦਾ ਦੁਬਾਰਾ ਅਲਟਰਾਸਾਊਂਡ ਕਰਾਇਓ। ਬਿਲੀਵ ਮੀ ਸਰ, ਫਿਰ ਉਹ ਆਪਣੇ ਹਸਬੈਂਡ ਨਾਲ ਜਦ ਦੁਬਾਰਾ ਅਲਟਰਾਸਾਊਂਡ ਕਰਾਈ ਤਾਂ ਦੋ ਅਲਟਰਾਸਾਊਂਡ ਮੇਰੇ ਟੇਬਲ ਤੇ ਪਈਆਂ, ਸਿਰਫ ਡੇਟ ਤੋਂ ਪਤਾ ਲੱਗ ਰਿਹਾ ਸੀਗਾ ਵੀ ਡੇਟ ਅਲੱਗ-ਅਲੱਗ ਟਾਈਮ ਦੀ ਹੈ, ਇੱਕ ਆਪਰੇਟ ਤੋਂ ਪਹਿਲਾਂ ਦੀ, ਇੱਕ ਆਪਰੇਟ ਤੋਂ ਬਾਅਦ ਦੀ, ਪਰ ਉਹਦੀ ਰਾਈਟਿੰਗ ਦੇ ਵਿੱਚ ਸੇਮ ਲਿਖਿਆ ਸੀਗਾ ਐਂਡੋਮੈਟ੍ਰੀਓਟਿਕ ਸਿਸਟ ਔਰ ਪੋਲਿਪ। ਹੁਣ ਤੁਸੀਂ ਮੈਨੂੰ ਦੱਸੋ ਵੀ ਉਹ ਪੋਲਿਪ ਡਾਕਟਰ ਨੇ ਕੀਤਾ ਆ ਕਿ ਨਹੀਂ ਕੀਤਾ?
ਓਕੇ।
ਤੇ ਡਾਕਟਰ ਨੂੰ ਜਦੋਂ ਉਹਨਾਂ ਨੇ ਪੁੱਛਿਆ ਜਿਹਨੇ ਸਰਜਰੀ ਕੀਤੀ ਸੀ, ਉਹ ਕਹਿੰਦੀ ਕਿ ਰੀਅਕਰ ਹੋ ਗਿਆ।
ਅੱਛਾ, ਇਹ ਦੁਬਾਰਾ ਤੋਂ ਵੀ ਹੋ ਜਾਂਦੇ?
ਇਹ ਦੁਬਾਰਾ ਤੋਂ ਅਕਸਰ ਹੋ ਜਾਂਦੇ ਆ। ਹੁਣ ਦੇਖੋ, ਇਹਦਾ ਵੀ ਬਹੁਤ ਵੱਡਾ ਕਾਰਨ ਹੈ ਕਿ ਸਰ, ਜਿਵੇਂ ਹੁਣ ਅਸੀਂ ਹੁਣ ਅਗੇਨ ਦਸੀਏ ਕਿ ਹੁਣ ਸਰਜਰੀ ਵੇਲੇ ਕੀ ਹੋਣਾ, ਇਸ ਨੂੰ ਉਹਨਾਂ ਨੇ ਵਜਾਈਨਾ ਦੇ ਵਿੱਚੋਂ ਇਸ ਨੂੰ ਕੱਟ ਕਰ ਦੇਣਾ, ਪਰ ਰੂਟ ਕਾਜ਼ ਤੋਂ ਤਾਂ ਨਹੀਂ ਹੋਇਆ ਨਾ ਸਰ, ਜਿਹੜੀਆਂ ਦੀ ਜੜ੍ਹਾਂ ਹੈ ਸਰ, ਇਹ ਦੁਬਾਰਾ ਹੁੰਦਾ ਕਿਉਂ ਹੈ ਸਰ?
ਠੀਕ ਹੈ। ਓਕੇ।
ਇਹਨਾਂ ਨੇ ਆਹ ਕੱਢਤਾ ਪੋਲਿਪ, ਜਿਵੇਂ ਸੁੱਕਿਆ ਪੌਦਾ ਹੈ, ਇੱਕ ਪੌਦਾ ਸੁੱਕ ਗਿਆ ਆਪਣੇ ਘਰ, ਗਮਲਾ ਸੁੱਕ ਗਿਆ, ਤੇ ਆਪਾਂ ਉਹ 'ਤੇ ਫਿਰ ਦੁਬਾਰਾ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ, ਤਾਂ ਜੜ੍ਹਾਂ ਜਿਹੜੀਆਂ ਉਹ ਫਿਰ ਪੌਦਾ ਉਗਾ ਦਿੰਦੀਆਂ। ਸਰ ਸਿਮਿਲਰਲੀ ਮੈਂ ਤਾਂ ਸਿੱਧੇ ਸ਼ਬਦਾਂ 'ਚ ਇਹ ਕਵਾਂਗੀ ਕਿ ਜੇ ਸਰਜਰੀ ਕਰਾ ਰਹੇ ਆ ਤਾਂ ਭੁੱਲ ਜਾਣ, ਪੰਦਰਾਂ ਵੀਹ ਮਹੀਨੇ ਬਾਅਦ ਤਾਂ ਇਸਨੇ ਰੀਅਕਰ ਹੋਣਾ ਹੀ ਹੋਣਾ ਹੈ।
ਹੋਣੀ ਹੋਣਾ।
ਤੇ ਜੇ ਉਹ ਬੈਟਰ ਹੈ ਕਿ ਇਹ ਸਰਜਰੀ ਕਰਾਉਣ ਦੀ ਬਜਾਏ ਉਹ ਆਪਣੇ ਹਾਰਮੋਨਸ ਨੂੰ ਬੈਲੈਂਸ ਕਰ ਲੈਣ ਔਰ ਜਿਹੜੀ ਡਾਈਟ ਹੈ, ਕਫ ਇਹ ਬਣਦਾ ਕਿੱਥੋਂ ਹੈ ਸਰ?
ਹੂੰ।
ਇਹ ਬਣਦਾ ਹੈ ਕਫ ਦੋਸ਼ ਤੋਂ।
ਇਹ ਕਿਹੜੀ ਉਮਰ 'ਚ ਹੋ ਸਕਦੇ ਜੀ ਜਿਹੜੀ ਇਹ ਪੋਲਿਪਸ ਤੁਸੀਂ ਗੱਲ ਕਰ ਰਹੇ ਹੋ?
ਸਰ ਇਹ ਯੂਜ਼ਲੀ ਜਦੋਂ ਬੱਚੀ ਪ੍ਰੈਗਨੈਂਸੀ ਪਲਾਨ ਕਰਦੀ ਹੈਗੀ ਮੈਰਿਜ ਤੋਂ ਬਾਅਦ, ਵੀਹ ਪੱਚੀ ਸਾਲ ਤੋਂ ਬਾਅਦ ਹੋ ਸਕਦਾ ਹੈ। ਤੇ ਜੇ ਅਸੀਂ ਇਹਦੇ ਟਾਈਪਸ ਦੇਖੀਏ ਸਰ, ਇਹ ਤਿੰਨ ਤਰ੍ਹਾਂ ਦਾ ਮਤਲਬ ਹੁੰਦਾ ਆ। ਇੱਕ ਤਾਂ ਐਸਟ੍ਰੋਜਨ ਹਾਈ ਕਰਕੇ, ਇੱਕ ਇਨਫੈਕਸ਼ਨ ਹੋਣ ਕਰਕੇ, ਇੱਕ ਸੀ ਏ ਇੱਕ ਸੌ ਪੱਚੀ ਦਾ ਵੀ ਹੋ ਜਾਂਦਾ ਹੈ। ਔਰ ਜੇ ਸੀ ਏ ਇੱਕ ਸੌ ਪੱਚੀ ਦਾ ਤਾਂ ਯੂਜ਼ਲੀ ਜਦੋਂ ਮੀਨੋਪੋਜ਼ ਹੋਣਾ ਹੁੰਦਾ ਹੈ ਚਾਲੀ ਪੰਤਾਲੀ ਤੋਂ ਬਾਅਦ, ਕਿਉਂਕਿ ਉਦੋਂ ਵੀ ਹਾਰਮੋਨ ਡਿਸਟਰਬ ਹੁੰਦੇ ਆ ਮੀਨੋਪੋਜ਼ ਟਾਈਮ ਤੇ, ਇਹ ਅਕਸਰ ਉਦੋਂ ਵੀ ਹੋ ਜਾਂਦਾ ਹੈ।
ਠੀਕ ਹੈ।
ਪਰ ਯੂਜ਼ਲੀ ਸੱਤਰ ਤੋਂ ਅੱਸੀ ਪਰਸੈਂਟ ਇਹ ਪੱਚੀ ਸਾਲ ਦੀ ਏਜ ਵਿੱਚ ਵੀ ਆ ਜਾਂਦਾ ਹੈ ਸਰ।
ਆ ਜਾਂਦਾ।
ਜੀ
ਅੱਛਾ ਮੈਮ, ਫਿਰ ਇੱਕ ਹੋਰ ਗੱਲ ਹੈਗੀ ਹੈ, ਬਹੁਤ ਵਾਰ ਹੁੰਦਾ ਜਦੋਂ ਪੋਲਿਪਸ ਦੀ ਅਸੀਂ ਗੱਲ ਕਰਦੇ ਹਾਂ ਤਾਂ ਓਵਰ ਬਲੀਡਿੰਗ ਦਾ ਬੜਾ ਇਸ਼ੂ ਰਹਿੰਦਾ। ਇਹ ਸਭ ਤੋਂ ਵੱਡੀ ਨਿਸ਼ਾਨੀ ਤੁਸੀਂ ਇਹੀ ਸਮਝਾ ਰਹੇ ਸੀ ਵੀ ਇਹ ਵੱਡੀ ਨਿਸ਼ਾਨੀ ਇਹ ਹੈ ਕਿ ਓਵਰ ਬਲੀਡਿੰਗ ਹੋਏਗੀ।
ਸਰ, ਇਹਦਾ ਵੀ ਕੀ ਕਾਰਨ ਹੈ? ਦੇਖੋ ਜਿਹੜੇ ਸਵਾਲ ਸਰ ਫਰੂਕੀ ਸਰ ਤੁਸੀਂ ਬਹੁਤ ਵਧੀਆ ਕੀਤਾ ਕਿ ਓਵਰ ਬਲੀਡਿੰਗ, ਪ੍ਰੋਲੋਂਗਡ ਬਲੀਡਿੰਗ ਕਿਉਂ ਹੁੰਦੀ ਹੈ।
ਹਾਂਜੀ
ਸਰ ਆਪਾਂ ਦੱਸ ਰਹੇ ਕਿ ਇਹ ਐਂਡੋਮੈਟਰੀਅਮ ਲਾਈਨਿੰਗ ਦਾ ਸਾਰਾ ਰੋਲ ਹੈ ਪੀਰੀਅਡ ਰਿਲੀਜ਼ ਕਰਨ ਦੇ ਵਿੱਚ। ਜੇ ਇੱਥੇ ਪੋਲਿਪ ਬਣ ਗਿਆ, ਮੰਨ ਲਓ ਸਰਵਾਈਕਲ ਪੋਲਿਪ ਬਣ ਗਿਆ, ਤਾਂ ਇਸ ਨੇ ਐਂਡੋਮੈਟਰੀਅਮ ਲਾਈਨਿੰਗ ਨੂੰ ਪੁਸ਼ ਕਰਨਾ ਸਰ, ਹਨਾ?
ਹਾਂਜੀ,
ਇੱਥੇ ਕੁਛ ਆਲਤੂ ਫਾਲਤੂ ਚੀਜ਼ ਆ ਗਈ ਤਾਂ ਉਸਨੂੰ ਪੁਸ਼ ਕਰੇਗੀ ਨਾ।
ਠੀਕ ਹੈ।
ਜਿਵੇਂ ਪੁਸ਼ ਕਰੇਗੀ ਸਰ, ਲੇਡੀ ਦੇ ਐਬਨੋਰਮਲ ਪੇਨ ਹੁੰਦੀ ਹੈ ਪੀਰੀਅਡ ਤੋਂ ਪਹਿਲੇ ਔਰ ਇਹ ਪ੍ਰੋਲੋਂਸ ਚੱਲਦੀ ਰਹਿੰਦੀ ਹੈ। ਕਈ ਵਾਰੀ ਸਪੋਟਿੰਗ ਵੀ ਚੱਲਦੀ ਰਹਿੰਦੀ ਹੈ ਮਹੀਨਾ ਮਹੀਨਾ, ਦੋ ਦੋ ਮਹੀਨੇ।
ਮਤਲਬ ਐਂਡੋਮੈਟ੍ਰੀਓਸਿਸ ਨੂੰ ਇਹ ਸਿਗਨਲ ਹੁੰਦਾ ਰਹਿੰਦਾ ਵੀ ਕਿਤੇ ਭਰ ਗਿਆ, ਸਿਸਟਮ ਪੂਰਾ ਹੋ ਗਿਆ ਤੇ ਉਹ ਰਿਲੀਜ਼ ਕਰੇ।
ਸਰ ਇਹ ਇਹੀ ਹੈ ਕਿ ਪੀਰੀਅਡ ਇਸ ਕਰਕੇ ਪੂਰਾ ਮਹੀਨਾ ਚੱਲਦੇ ਰਹਿੰਦੇ, ਇੱਥੋਂ ਤੱਕ ਕਿ ਜਦੋਂ ਇਹ ਫੁੱਲ ਜਾਂਦਾ ਨਾ ਸਰ, ਜਦੋਂ ਪੀਰੀਅਡ ਆਉਂਦੇ ਹੈ, ਪੀਰੀਅਡ ਵੇਲੇ ਐਂਡੋਮੈਟਰੀਅਮ ਲਾਈਨਿੰਗ ਹੋਰ ਥਿਕ ਹੋ ਜਾਂਦੀ ਹੈ। ਜਿਹੜੀ ਇਹਦੇ ਅੰਦਰ ਦੀਆਂ ਬਲੱਡ ਵੈਸਲਸ ਹੈ, ਕਿਉਂਕਿ ਇਸ ਨੂੰ ਬਲੱਡ ਤਾਂ ਮਿਲ ਰਿਹਾ, ਇਹਨੂੰ ਤਾਂ ਖੁਰਾਕ ਮਿਲ ਰਹੀ ਹੈ ਨਾ, ਇਹਦੀਆਂ ਬਲੱਡ ਵੈਸਲ ਜਿਹੜੀਆਂ ਹੁੰਦੀਆਂ ਉਹ ਇਸ ਦੇ ਸਾਈਜ਼ ਨੂੰ ਗਰੋ ਕਰਨ ਦੇ ਵਿੱਚ ਹੋਰ ਵੀ ਹੈਲਪ ਕਰਦੀਆਂ, ਪਰ ਜੋ ਸਾਡੇ ਲਈ ਨੁਕਸਾਨਦੇਹ ਹੈ ਸਰ।
ਠੀਕ ਹੈ ਜੀ ਜੀ। ਅੱਛਾ ਫਿਰ ਮੈਮ ਤੁਸੀਂ ਇਹ ਤਾਂ ਤੁਸੀਂ ਸਮਝਾਤਾ ਕਿ ਇਹ ਜਿਹੜੀ ਪੋਲਿਪਸ ਕੀ ਹੁੰਦੀਆਂ ਨੇ, ਇਹਦੇ ਕਾਰਨ ਕੀ ਹੁੰਦੇ ਨੇ ਔਰ ਕਿਸ ਤਰੀਕੇ ਨਾਲ ਇਹਨੂੰ ਟਰੀਟ ਕੀਤਾ ਜਾ ਸਕਦਾ ਹੈ ਜਾਂ ਨਹੀਂ ਕੀਤਾ ਜਾ ਸਕਦਾ। ayurveda ਪੋਲਿਪਸ ਬਾਬਤ ਕੀ ਕਹਿੰਦਾ ਹੈ, ਇਹਨੂੰ ਠੀਕ ਕੀਤਾ ਜਾ ਸਕਦਾ ਹੈ ਜਾਂ ਇਹਦੀ ਜੜੋਂ ਖਤਮ ਕੀਤਾ ਜਾ ਸਕਦਾ ਹੈ? ਜਾਂ ਫਿਰ ਇੱਕ ਸਵਾਲ ਹੋਰ ਹੈ, ਪੋਲਿਪਸ ਦੇ ਹੁੰਦੇ ਹੁੰਦੇ ਕੀ ਕਨਸੀਵ ਸਾਡੀ ਭੈਣ ਕਰ ਸਕਦੀ ਹੈ?
ਸਰ, ਇੱਦਾਂ ਹੈ ਕਿ ਜੇ ਪੋਲਿਪ ਦਾ ਸਾਈਜ਼ ਮੈਂ ਦੱਸਿਆ ਕਿ ਬਹੁਤ ਸਪੀਡ ਦੇ ਨਾਲ ਗਰੋ ਕਰਦਾ, ਅਗਰ ਪੋਲਿਪ ਛੋਟੇ ਜਿਹੇ ਸਾਈਜ਼ ਦੇ ਵਿੱਚ ਹੈ ਤਾਂ ਇਹ ਦਸ ਦੇ ਵਿੱਚੋਂ ਪੰਜ ਕੇਸਾਂ ਦੇ ਵਿੱਚ ਪ੍ਰੈਗਨੈਂਸੀ ਕਨਸੀਵ ਹੋ ਵੀ ਜਾਂਦੀ ਹੈ, ਜਿੱਥੇ ਪੋਲਿਪ ਦਾ ਸਾਈਜ਼ ਨਹੀਂ ਵੱਧਦਾ।
ਠੀਕ ਹੈ।
ਤੇ ਆਪਾਂ ਇਸ ਨੂੰ ਸਾਈਜ਼ ਨੂੰ ਵਧਾਉਣ ਦੇ ਵਿੱਚ ਵੀ ਉਹ ਪੇਸ਼ੈਂਟ ਜਿਹੜਾ ਹੈ ਨਾ, ਉਹਨੂੰ ਖੁਦ ਕੰਮ ਕਰਨਾ ਪਏਗਾ। ਸਰ, ਮੈਂ ਕਹਿੰਦੀ ਦਵਾਈ ਘੱਟ, ਉਹਨੂੰ ਖੁਦ ਵਰਕਆਊਟ ਕਰਨਾ ਪਏਗਾ।
ਠੀਕ ਹੈ
ਫਿਰ ਉਸਨੇ ਖਾਣਾ ਕੀ ਹੈ ਹੁਣ?
ਜੀ ਜੀ
ਉਹਨੇ ਸਰ ਖਾਣਾ ਦੇਖੋ, ਹੁਣ ਇਹ ਆਪਣੇ ਕੋਲ ਪਿਆ ਜੀ ਆਟਾ,
ਮਲਟੀਗ੍ਰੇਨ ਆਟਾ, ਇਹੀ ਖਾਣਾ ਹੈ ਜੀ?
ਇਹ ਮਲਟੀਗ੍ਰੇਨ ਆਟਾ। ਨਹੀਂ, ਇਹ ਨਹੀਂ ਖਾਣਾ ਸਰ।
ਇਹ ਰੱਖਿਆ ਕਿਉਂ ਹੈ ਜੀ
ਸਰ, ਇਹ ਮੈਂ ਇਸ ਕਰਕੇ ਰੱਖਿਆ ਕਿ ਅਕਸਰ ਪੇਸ਼ੈਂਟ ਇਹੀ ਖਾਂਦੇ ਆ, ਜਿਨ੍ਹਾਂ ਨੂੰ ਮੈਂ ਕਹਿ ਨਾ ਕਿ ਜੀ ਤੁਸੀਂ ਮਲਟੀਗ੍ਰੇਨ ਆਟਾ, ਕਿਉਂਕਿ ਆਫਟਰ ਆਲ ਪੋਲਿਪ ਨਾ ਬਣੇ, ਮੈਂ ਉਹਨਾਂ ਨੂੰ ਐਡਵਾਈਸ ਕਰਦੀ ਆ ਕਿ ਤੁਸੀਂ ਗਲੂਟਨ ਤਾਂ ਖਾਣਾ ਹੀ ਨਹੀਂ ਹੈ।
ਮਲਟੀਗ੍ਰੇਨ?
ਗਲੂਟਨ ਮਤਲਬ ਰੋਟੀ ਕਣਕ ਦੀ ਤਾਂ ਉਹਨਾਂ ਨੇ ਖਾਣੀ ਨਹੀਂ ਹੈ।
ਕਣਕ। ਠੀਕ ਹੈ।
ਫਿਰ ਉਹ ਪੇਸ਼ੈਂਟ ਕਹਿੰਦੇ ਕਿ ਜੇ ਮੈਮ ਰੋਟੀ ਨਹੀਂ ਖਾਣੀ, ਅਸੀਂ ਖਾਣਾ ਕੀ ਹੈ? ਫਿਰ ਉਹ ਮਲਟੀਗ੍ਰੇਨ ਇਦਾਂ ਕਰਦੇ, ਉਹਨਾਂ ਨੂੰ ਸਲਾਹ ਦੇਈਦੀ ਹੈਗੀ ਵੀ ਜਿਵੇਂ ਕੁਟਕੀ, ਸਵਾਂਕ, ਰਾਗੀ, ਕੰਗਣੀ ਤੇ ਕੋਦਰਾ, ਬੇਸਨ, ਬੇਸਨ 'ਚ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ, ਇਦਾਂ ਦਾ ਇੱਕ ਆਟਾ ਤਿਆਰ ਕਰਾਓ।
ਖੋਦਰਾ। ਠੀਕ ਹੈ, ਠੀਕ ਹੈ।
ਤੇ ਉਹ ਕੀ ਕਰਦੇ, ਉਹ ਇਦਾਂ ਹੀ ਇਕੱਠਾ ਆਟਾ ਤਿਆਰ ਕਰਾ ਲੈਂਦੇ ਆ। ਇਹ ਮੈਂ ਅੱਜ ਇੱਕ ਪੇਸ਼ੈਂਟ ਤੋਂ ਮੰਗਾਇਆ ਵੀ ਤੁਸੀਂ ਦੱਸੋ ਵੀ ਤੁਸੀਂ ਕਿਹੜਾ ਆਟਾ ਖਾਂਦੇ ਹੈਗੇ ਹੋ। ਫਿਰ ਉੱਥੇ ਇਹ ਨਵੀਂ ਚੀਜ਼ ਸਾਹਮਣੇ ਆਈ ਕਿ ਆਟਾ ਅਸੀਂ ਇਕੱਠਾ ਕਿਉਂ ਨਹੀਂ ਖਾਣਾ ਸਰ, ਇਹਦਾ ਕਾਰਨ ਕੀ ਹੈ?
ਨਹੀਂ, ਮਤਲਬ ਮਲਟੀ, ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਮੈਮ। ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਮਲਟੀਗ੍ਰੇਨ ਆਟਾ ਸਾਡੇ ਘਰਾਂ ਦੇ ਵਿੱਚ ਰਿਵਾਜ਼ ਇਸ ਵੇਲੇ ਚੱਲਿਆ ਹੋਇਆ ਹੈ ਕਿ ਅਸੀਂ ਤਾਂ ਕਣਕ ਤਾਂ ਖਾਂਦੇ ਨਹੀਂ, ਸਾਡੇ ਘਰ ਤਾਂ ਮਲਟੀਗ੍ਰੇਨ ਆਟਾ ਹੈ, ਤੇ ਇਹ ਤੁਸੀਂ ਕਹਿ ਰਹੇ ਵੀ ਇਸ ਤਰ੍ਹਾਂ ਖਾਣਾ ਹੀ ਨਹੀਂ, ਫਿਰ ਖਾਣ ਦਾ ਤਰੀਕਾ ਕੀ ਹੈ ਜੀ ਮਲਟੀਗ੍ਰੇਨ ਆਟਾ?
ਸਰ, ਉਹਨਾਂ ਨੇ ਵੱਖਰੇ ਵੱਖਰੇ ਕੰਟੇਨਰ ਆਪਣੀ ਕਿਚਨ 'ਚ ਰੱਖ ਲੈਣੇ ਹੈ।
ਠੀਕ ਹੈ,
ਮੰਨ ਲਓ ਚਾਰ ਪੰਜ ਚੀਜ਼ਾਂ ਜਿਸ ਦੇ ਵਿੱਚ ਜਿਹੜੀਆਂ ਅਸੀਂ ਹੁਣੇ ਨਾਮ ਲਿਆ, ਉਹ ਉਹ ਚੀਜ਼ਾਂ ਲਿਆ ਕੇ ਰੱਖਣ ਤੇ ਉਹ ਕੀ ਕਰਨ ਫਿਰ ਰਾਤ ਨੂੰ ਦੋ ਬਰਤਨਾਂ ਦੇ ਵਿੱਚ, ਮੰਨ ਲਓ ਇੱਕ ਪਾਸੇ ਉਹਨਾਂ ਨੇ ਕੰਗਣੀ ਭਿਉਂਤੀ ਹੈ ਨਾ, ਤੇ ਦੂਜੇ ਉਹਨਾਂ ਨੇ ਕੰਟੇਨਰ ਦੇ ਵਿੱਚ ਰਾਗੀ ਭਿਉਂਤੀ ਹੈ ਨਾ।
ਠੀਕ,
ਇਹ ਦੋਨੋਂ ਚੀਜ਼ਾਂ ਦਾ ਬਹੁਤ ਫਾਇਦਾ। ਭਿਉਂ ਕੇ ਸਰ ਸਵੇਰ ਤੱਕ ਦੇਖੋ, ਹੁਣ ਉਹਨਾਂ ਨੇ ਦੋਨਾਂ ਨੇ ਟਾਈਮ ਲੈ ਲਿਆ। ਹੁਣ ਇਹ ਤਾਂ ਸਾਰਾ ਕੁਝ ਮਿਕਸ ਹੈ, ਕੱਚਾ ਪੱਕਾ ਕੱਚਾ ਪੱਕਾ ਰਹਿ, ਪਰ ਉਹ ਰਾਤ ਨੂੰ ਦੋਨਾਂ ਚੀਜ਼ਾਂ ਨੇ ਆਪਣੀ ਆਪਣੀ ਤਾਸੀਰ ਦੇ ਹਿਸਾਬ ਨਾਲ ਭਿਉਂ ਕੇ ਸੋਕ ਕੀਤਾ, ਟਾਈਮ ਲੈ ਲਿਆ। ਸਵੇਰੇ ਸਰ ਉਹਦੀ ਭਾਵੇਂ ਉਹਨੂੰ ਬਲੈਂਡ ਕਰਕੇ ਉਹਦਾ ਆਟਾ ਬਣਾ ਲੈਣ, ਨਹੀਂ ਤਾਂ ਸਰ ਉਹਦਾ ਦਲੀਆ ਖਾਣ, ਵੈਲ ਐਂਡ ਗੁੱਡ। ਕੱਲੀ ਰਾਗੀ ਦਾ ਦਲੀਆ, ਫਿਰ ਅਗਲੇ ਦਿਨ ਕੱਲੀ ਕੰਗਣੀ ਦਾ ਦਲੀਆ, ਅਗਲੇ ਦਿਨ ਕੱਲੇ ਕੋਦਰੇ ਦਾ, ਮਤਲਬ ਇਸ ਤਰੀਕੇ ਕਰਕੇ ਉਹ ਦਲੀਏ ਦੀ ਫਾਰਮ 'ਚ ਪਿਆਜ਼ ਟਮਾਟਰ ਪਾਉਣ, ਬਹੁਤ ਸਵਾਦ ਜਿਹੇ, ਜਿਵੇਂ ਚਾਵਲ ਦੇ ਪੁਲਾਵ ਹੁੰਦੇ ਆ ਨਾ, ਤਾਂ ਇਹ ਕੰਗਣੀ ਦੇ ਪੁਲਾਵ ਹੋ ਗਏ, ਇਹ ਰਾਗੀ ਦੇ ਪੁਲਾਵ ਹੋ ਗਏ, ਇਹ ਸੁਆਂਕ ਦੇ ਪੁਲਾਵ ਹੋ ਗਏ, ਬੜੇ ਸਵਾਦ।
ਹੂੰ, ਠੀਕ ਹੈ, ਓਕੇ ਓਕੇ, ਠੀਕ ਹੈ
ਮੈਂ ਤਾਂ ਇਹ ਕਹਿੰਦੀ ਆ ਕਿ ਇੱਦਾਂ ਦੇ ਪੇਸ਼ੈਂਟ ਸਟ੍ਰੈਸ ਨਾ ਲੈਂਦਿਆਂ ਹੋਇਆਂ ਆਪਣੇ ਖਾਣੇ ਨੂੰ ਸਵਾਦਿਸ਼ਟ ਬਣਾ ਕੇ ਉਹ ਉਸ ਤਰੀਕੇ ਖਾਣ, ਤਾਂ ਸਰ ਮਤਲਬ ਹੀ ਨਹੀਂ ਇਹ ਪ੍ਰੋਬਲਮ ਜਿਹੜੀ ਹੈ ਆਪਰੇਟ ਵੇਲੇ ਤਾਂ ਦੁਬਾਰਾ ਹੋ ਜਾਣੀ ਹੈ, ਪਰ ਜੇ ਉਹਨਾਂ ਦੀ ਆਦਤ ਇੱਦਾਂ ਦੇ ਸਵਾਦ ਲਾਉਣ ਦੀ ਬਣ ਗਈ ਨਾ ਫੀਮੇਲਸ ਦੀ, ਫਿਰ ਤੁਹਾਨੂੰ ਪ੍ਰੋਬਲਮ ਹੋਣੀ ਨਹੀਂ ਸਰ।
ਜੀ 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 ਮਤਲਬ ਕਹਿਣ ਦਾ ਮਤਲਬ ਇਹ ਹੈ ਕਿ ਵਨ ਡੇ ਮਲਟੀ ਆਟੇ ਨਹੀਂ ਖਾਣੇ, ਮਲਟੀ ਡੇਜ਼ 'ਚ ਸਿੰਗਲ ਆਟਾ ਖਾਣਾ।
ਹਾਂ, ਤੁਸੀਂ ਬਹੁਤ ਵਧੀਆ ਕਿਹਾ, ਮਲਟੀ ਡੇਜ਼ ਦੇ ਵਿੱਚ ਆਲਟਰਨੇਟ ਟਾਈਮ ਤੇ ਸਿੰਗਲ ਆਟਾ ਖਾਣਾ ਉਹਨਾਂ ਨੇ ਜੀ।
ਜੀ ਜੀ। ਅੱਛਾ ਮੈਮ, ਤੇ ਫਿਰ ਇਹ ਕਾਹਦੇ ਵਾਸਤੇ ਤੁਸੀਂ ਤਾਂ ਰੱਖੇ ਹੋਏ ਨੇ? ਸੌਂਫ ਰੱਖੀ ਹੋਈ ਹੈ, ਇਹ ਮੈਨੂੰ ਲੱਗਦਾ ਇਸਬਗੋਲ ਹੈ, ਬਰਾਦਾ ਹੈ ਜੀ।
ਹਾਂ, ਇਸਬਗੋਲ ਹੈ ਸਰ ਇਹ।
ਜੀ ਜੀ
ਸਰ ਇਹ ਦੇਖੋ, ਹੁਣ ਇਹਦੇ ਚ ਨਿਰਾ ਫਾਈਬਰ ਹੈ, ਨਿਰਾ ਫਾਈਬਰ ਜਿਸ ਤਰੀਕੇ ਅਸੀਂ ਪਾਇਆ ਹੈਗਾ, ਹਨਾ।
ਠੀਕ ਹੈ
ਤੇ ਹੁਣ ਉਹਨਾਂ ਨੇ ਕੀ ਕਰਨਾ, ਦੇਖੋ ਇਹ ਪੋਲਿਪ ਕਿਉਂ ਹੋ ਰਿਹਾ ਹੈ? ਕਿਉਂਕਿ ਉਹਨਾਂ ਦੀ ਗਟ health ਬੈਟਰ ਨਹੀਂ ਹੈ।
ਜੀ ਜੀ
ਸਭ ਤੋਂ ਵੱਡਾ ਉਹਨਾਂ ਦਾ ਜਿਹੜਾ ਕਨਸਟੀਪੇਸ਼ਨ ਉਹਨਾਂ ਨੂੰ ਰਹਿੰਦੀ ਹੋਊਗੀ, ਉਹਨਾਂ ਦੀ ਜਿਹੜੀ ਬਲੀਡਿੰਗ ਹੈ, ਐਸਟ੍ਰੋਜਨ ਇੰਬੈਲੈਂਸ ਰਹਿੰਦਾ। ਸਰ ਮਾਰਨਿੰਗ ਟਾਈਮ ਤੇ ਉਹਨਾਂ ਨੇ ਇਹ ਡਰਿੰਕ ਲੈਣੀ ਹੈ ਜੋ ਅੱਜ ਮੈਂ ਰੱਖੀ ਆ, ਜਾਂ ਇਸਬਗੋਲ ਤਾਂ ਸਰ ਉਹ ਪੱਕਾ ਸ਼ੁਰੂ ਕਰ ਹੀ ਦੇਣ।
ਠੀਕ ਹੈ
ਇੱਕ ਚਮਚ ਇਸਬਗੋਲ ਸਵੇਰੇ ਭਿਉਂਤਾ ਤੇ ਪਾਣੀ 'ਚ ਖਾਲੀ ਪੇਟ ਪੀ ਲਿਆ, ਐਨਫ ਫਾਈਬਰ।
ਠੀਕ ਹੈ
ਔਰ ਸਰ ਦੂਸਰਾ ਅਸੀਂ ਰੱਖਿਆ ਹੁਣੇ ਫਾਰਮੂਲੇਸ਼ਨ, ਇਹ ਆਪਾਂ ਦੇਖ ਰਹੇ ਹਾਂ ਸਰ, ਜੀਰਾ, ਸੌਂਫ ਤੇ ਅਜਵਾਇਨ, ਇਹ ਤਿੰਨੋਂ ਚੀਜ਼ਾਂ ਦੇ ਵਿੱਚ ਉਹਨਾਂ ਨੇ ਅਜਵਾਇਨ ਨੂੰ ਪਾਣਾ ਹੈ ਵਨ ਫੋਰਥ ਔਰ ਅੱਧਾ ਚਮਚ ਜੀਰਾ, ਅੱਧਾ ਚਮਚ ਸੌਂਫ ਤੇ ਅਜਵਾਇਨ ਵਨ ਫੋਰਥ।
ਠੀਕ ਹੈ ਠੀਕ ਹੈ ਜੀ, ਠੀਕ ਹੈ
ਇਹਨਾਂ ਤਿੰਨਾਂ ਦਾ ਤਾਂ ਕਾੜਾ ਬਣਾ ਕੇ ਰਾਤ ਨੂੰ ਭਿਉਂ ਦੇਣ, ਸਵੇਰੇ ਉੱਠ ਕੇ ਇਹਨਾਂ ਤਿੰਨਾਂ ਦਾ ਕਾੜਾ ਬਣਾ ਕੇ ਲੈਣ। ਪੀਰੀਅਡ ਦਾ ਇਸ਼ੂਜ਼ ਜੋ ਹੈਗਾ, ਐਸਟ੍ਰੋਜਨ ਹਾਰਮੋਨ ਦਾ ਇਸ਼ੂ ਹੈ, ਉਹ ਇਹਨਾਂ ਨਾਲ ਸੋਲਵ ਹੋ ਜਾਣਾ, ਈਵਨ ਉਹਨਾਂ ਦਾ weight ਵੀ ਮੈਨੇਜ ਹੋ ਜਾਣਾ।
ਠੀਕ ਹੈ।
ਹੁਣ ਸਭ ਤੋਂ ਵੱਡੀ ਗੱਲ ਕਿ ਇਹ ਹੈ ਤਾਂ ਇਨਫਲੇਮੇਸ਼ਨ ਨਾ ਬਾਡੀ ਦੇ ਵਿੱਚ।
ਠੀਕ ਹੈ, ਸੋਜਾ,
ਅੱਛਾ, ਇਨਫਲੇਮੇਸ਼ਨ, ਸੋਜਿਸ਼, ਸੂਜਨ, ਹਨਾ।
ਠੀਕ ਹੈ।
ਹੁਣ ਤੁਸੀਂ ਮੈਨੂੰ ਇਹ ਦੱਸੋ ਸਰ, ਇਹ ਆਪਾਂ ਕੀ ਰੱਖਿਆ?
ਹਲਦੀ ਜੀ, ਕੱਚੀ ਹਲਦੀ,
ਹਲਦੀ ਹੈ ਨਾ, ਇਹ ਕੱਚੀ ਹਲਦੀ ਐਂਟੀ ਇਨਫਲੇਮੇਟਰੀ, ਇਹਨੂੰ ਆਪਾਂ ਹਲਦੀ ਨਹੀਂ ਕਵਾਂਗੇ, ਇਹ ਦਵਾਈ ਹੈ, ਐਂਟੀ ਇਨਫਲੇਮੇਟਰੀ ਦਵਾਈ ਹੈ, ਸੋਜੇ ਦੀ।
ਠੀਕ, ਸੋਜੇ ਦੀ ਦਵਾਈ।
ਆਪਾਂ ਕਹਿੰਦੇ ਸੀ ਪਰਾਂਠੇ ਦੇ ਦੁੱਧ 'ਚ ਪਾ ਕੇ ਲੈ ਲਓ, ਹੁਣ ਵੀ ਕਹਿੰਦੇ ਕਿਸੇ ਦੇ ਸੱਟ ਵੱਜ ਗਈ, ਕੋਈ ਡਿੱਗ ਗਿਆ, ਕਹਿੰਦੇ ਵੀ ਹਲਦੀ ਵਾਲਾ ਦੁੱਧ ਪੀ ਲਓ।
ਹਾਂਜੀ ਹਾਂਜੀ, ਠੀਕ ਹੈ
ਸਰ ਇਹ ਤਾਂ ਨੇਮ ਬਣਾ ਲੈਣ, ਪਰ ਤਾਸੀਰ ਥੋੜਾ ਗਰਮ ਹੁੰਦੀ ਹੈ। ਉਹਨਾਂ ਨੇ ਲੈਣੀ ਕਿੰਨੀ ਕੁਆਂਟੀਟੀ, ਜਿਵੇਂ ਆ ਇੱਕ ਦਾਣਾ ਦਿਖ ਰਿਹਾ, ਉਹਨਾਂ ਨੇ ਇੱਕ ਟਾਈਮ ਤੇ ਬਸ ਐ ਲਾ ਲਓ ਬਈ ਮਤਲਬ ਇਦਾਂ ਕਿ ਬਸ ਵਨ ਪਿੰਚ ਇਦਾਂ ਭਿਉਣੀ ਉਹਨਾਂ ਨੇ ਸਰ।
ਠੀਕ ਹੈ ਜੀ,
ਆ ਇੰਨੀ ਕੁ ਭਿਉਂ ਕੇ ਇਹ ਸਪੂਨ ਦਾ ਲਾਈਏ ਤਾਂ ਵਨ ਫੋਰਥ ਤੋਂ ਵੀ ਘੱਟ ਬਣਨਾ, ਮਤਲਬ ਹਨਾ, ਇੱਕ ਚਮਚ ਦਾ ਦੁੱਧ ਹਲਦੀ ਵਾਲਾ ਪੀਣ ਜਾਂ ਸਰ ਚਮਚ ਦਾ ਦਸਵਾਂ ਹਿੱਸਾ ਲਾ ਲਓ।
ਠੀਕ ਹੈ ਠੀਕ ਹੈ। ਮਤਲਬ ਚਮਚ ਦਾ ਦਸਵਾਂ ਹਿੱਸਾ ਹੋ ਗਿਆ।
ਜਾਂ ਸਰ ਆਪਾਂ ਇਕੱਠਾ ਕਿਉਂ ਰੱਖੇ ਕਾਲੀ ਮਿਰਚ ਤੇ ਆਹ ਹਲਦੀ?
ਠੀਕ ਹੈ
ਉਹਨਾਂ ਨੇ ਕਾਲੀ ਮਿਰਚ ਹਲਦੀ ਵਾਲਾ ਪਾਣੀ ਬਣਾ ਕੇ ਸਵੇਰੇ ਇਹ ਡਰਿੰਕ ਲੈਣੀ ਹੈ, ਠੀਕ ਹੈ, ਇਹਨਾਂ ਦੋਨਾਂ ਦੀ।
ਠੀਕ ਹੈ
ਤੇ ਤੀਜੀ ਇਹਦੇ ਚ ਸਰ ਦਾਲਚੀਨੀ ਵੀ ਮਿਕਸ ਕੀਤੀ ਜਾ ਸਕਦੀ, ਪਰ ਇਹ ਦੋਨੋਂ ਮੈਂ ਸਪੈਸ਼ਲ ਰੱਖੀ ਆ ਅੱਜ ਪੋਲਿਪ ਕਰਕੇ ਹੀ, ਠੀਕ ਹੈ
ਠੀਕ ਹੈ। ਮਤਲਬ ਪੋਲਿਪਸ ਦਾ ਇਹਦੇ ਵਿੱਚ ਇਲਾਜ ਹੈਗਾ, ਘਰੇਲੂ ਇਲਾਜ।
ਜੀ, ਘਰੇਲੂ ਇਲਾਜ ਹੈ। ਔਰ ਇਨਕਲੂਡਿੰਗ ਸਰ ਇਹਦੇ ਵਿੱਚ ਹੁਣ ਉਹਨਾਂ ਨੇ ਡਾਈਟ ਦੇ ਵਿੱਚ ਆਪਣਾ ਕੀ ਸ਼ਾਮਲ ਕਰਨਾ ਸਰ, ਵਿਟਾਮਿਨ ਡੀ ਤੇ ਕੈਲਸ਼ੀਅਮ ਖਾਸ ਕਰਕੇ ਉਹਨਾਂ ਨੇ ਇਨਕਲੂਡ ਕਰਨਾ, ਕਿਉਂਕਿ ਇਹਦੇ ਵਿੱਚ ਪੋਲਿਪ ਨੇ ਤਾਂ ਘਟਣਾ ਹੀ, ਰਿਡਿਊਸ ਹੋਣਾ ਹੀ ਹੋਣਾ, ਨਾਲ ਪ੍ਰੈਗਨੈਂਸੀ ਦੇ ਚਾਂਸ ਕਾਫੀ ਹੱਦ ਤੱਕ ਵੱਧ ਜਾਂਦੇ ਹੈ ਤੇ ਏ ਐਮ ਐਚ ਵੀ ਰਿਕਵਰ ਹੋ ਜਾਂਦਾ ਹੈ।
ਓਕੇ,
ਤੇ ਮੈਨੂੰ ਲਾਸਟ ਟਾਈਮ ਤੇ ਬੜਿਆਂ ਦੀ ਕਾਲ ਏ ਐਮ ਐਚ ਕਰਕੇ ਆਈ ਸੀ ਕਿ ਮੈਡਮ ਉਹ ਬਾਰਾਂ ਗੋਲੀਆਂ ਬਾਰਾਂ ਗੋਲੀਆਂ। ਸਰ ਪਿਛਲੀ ਵੀਡੀਓ ਦੇ ਵਿੱਚ ਹੀ ਜਿਨ੍ਹਾਂ ਨੂੰ ਪੀਰੀਅਡ ਦਾ ਸੈਕਿੰਡ ਡੇ ਚੱਲ ਰਿਹਾ ਸੀ ਨਾ ਸਰ, ਉਹਨਾਂ ਪੇਸ਼ੈਂਟ ਦਾ ਹੁਣ ਰਿਜ਼ਲਟ ਆ ਰਿਹਾ ਕਿ ਮੈਮ ਸਾਨੂੰ ਸਿੰਪਟਮ ਆ ਰਹੇ ਹੈ, ਇਸ ਵਾਰੀ ਸਾਡੀ ਪ੍ਰੈਗਨੈਂਸੀ ਠਹਿਰ ਹੀ ਜਾਏਗੀ। ਔਰ ਮੈਨੂੰ ਪਤਾ ਡੈਮ ਸ਼ੋਰ ਉਹਨਾਂ ਦੀ ਪ੍ਰੈਗਨੈਂਸੀ ਉਹ ਬਾਰਾਂ ਗੋਲੀਆਂ ਜਿਹਦੀ ਅਸੀਂ ਗੱਲ ਪਿਛਲੀ ਵਾਰੀ ਕੀਤੀ ਸੀ, ਇਹਨਾਂ ਨਾਲ ਉਹਨਾਂ ਦੀ ਪ੍ਰੈਗਨੈਂਸੀ ਤੇ ਸਰ ਠਹਿਰ ਹੀ ਜਾਣੀ ਹੈ।
ਠੀਕ ਹੈ। ਅੱਛਾ ਮੈਮ, ਤੁਸੀਂ ਕਹਿ ਰਹੇ ਵੀ ਜਿਨ੍ਹਾਂ ਕੋਲ ਫਿਰ ਟਾਈਮ ਨਹੀਂ ਹੈਗਾ ਇੰਨੇ ਸਾਰੇ ਨੁਸਖੇ ਟੋਟਕੇ ਫਾਰਮੂਲੇ ਇਸਤੇਮਾਲ ਕਰਨ ਦਾ, ਹੱਕ ਤਾਂ ਉਹਨਾਂ ਨੂੰ ਵੀ ਆਪਣੀ ਪੋਲਿਪਸ ਹੈਗੀ ਜਿਹੜੀ ਬਗੈਰ ਆਪਰੇਸ਼ਨ ਤੋਂ ਜਾਂ ਬਗੈਰ ਐਲੋਪੈਥੀ ਦੀਆਂ ਦਵਾਈਆਂ ਤੋਂ ਜਾਂ ਫਿਰ ਬਗੈਰ ਸਰਜਰੀ ਤੋਂ ਠੀਕ ਕਰਾਉਣ। ਆਯੁਰਵੇਦ ਦੇ ਵਿੱਚ ਕੀ ਹੱਲ ਹੈ ਜੀ?
ਸਰ, ਮੈਂ ਹਰ ਵੇਲੇ ਗੋਲੀਆਂ ਗੋਲੀਆਂ ਹੀ ਦੱਸਦੀ ਹੈਗੀ ਆ, ਹਨਾ। ਹੁਣ ਇਹ ਗੋਲੀਆਂ ਪਈਆਂ ਆਪਣੇ ਕੋਲ, ਦੇਖੋ ਪਲੇਟ 'ਚ ਕਿੰਨੀਆਂ ਸੋਹਣੀਆਂ ਟੈਬਲੇਟਸ ਹੈਗੀਆਂ। ਇਹ ਟੈਬਲੇਟ ਸਰ, ਉਹਨਾਂ ਨੇ ਇਹ ਟੈਬਲੇਟ ਖਾਣੀ ਹੈ ਤੇ ਪੋਲਿਪ, ਇਹ ਪੋਲਿਪ ਹੀ ਹੈ ਨਾ ਸਰ, ਉਹ ਉਹ ਪੋਲਿਪ ਕੱਢ ਦੇਣਾ ਤੇ ਉਹਨਾਂ ਨੇ ਆਹ ਖਾ ਲੈਣਾ
ਅੱਛਾ, ਓਕੇ। ਮਤਲਬ ਜਿਹੜੀਆਂ ਇਹ ਗੋਲੀਆਂ ਹੈਗੀਆਂ ਨੇ, ਜਿਹੜੀ ਪੋਲਿਪਸ ਹੈਗੀਆਂ ਯੂਟਰਸ ਦੇ ਵਿੱਚ ਸਾਡੀ ਬਣੀ, ਉਹਨੂੰ ਇਹਨੇ ਕਵਰ ਕਰ ਲੈਣਾ ਇਸ ਗੋਲੀਆਂ ਨੇ, ਇਹਨਾਂ ਗੋਲੀਆਂ ਨੇ।
ਜੀ। ਹਾਂ, ਮਤਲਬ ਆਪਾਂ ਰਿਪਲੇਸ ਕਰਨਾ ਉਸ ਪੋਲਿਪ ਨੂੰ ਇਹਨਾਂ ਗੋਲੀਆਂ ਨਾਲ ਰਿਪਲੇਸ ਕਰਨਾ।
ਠੀਕ ਹੈ, ਮਤਲਬ ਕਿੰਨੇ ਦਿਨਾਂ 'ਚ ਫਿਰ ਤੁਹਾਨੂੰ ਲੱਗਦਾ ਕਿ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ ਜੀ?
ਸਰ, ਪੋਲਿਪ ਦਾ ਹੁਣ ਫਰੈਂਕਲੀ ਸਪੀਕਿੰਗ ਜਿਹੜਾ ਰਿਜ਼ਲਟ ਹੈ ਸਰ, ਉਹ ਟੂ ਟੂ ਥ੍ਰੀ ਮੰਥਸ ਦੇ ਵਿੱਚ ਮਿਲੇਗਾ। ਪੰਦਰਾਂ ਦਿਨ ਦੇ ਵਿੱਚ ਇਹਦਾ ਰਿਜ਼ਲਟ ਨਹੀਂ ਮਿਲਣਾ। ਹਾਂ, ਉੱਥੇ ਮਿਲ ਸਕਦਾ ਹੈ ਜਿੱਥੇ ਲੇਡੀ ਆਪਣਾ ਗਲੂਟਨ ਫ੍ਰੀ ਡਾਈਟ ਲੈਣ ਲੱਗ ਜੇ, ਪ੍ਰੋਸੈਸਡ ਫੂਡ ਨਾ ਖਾਏ, ਸ਼ੂਗਰ ਨੂੰ ਬਿਲਕੁਲ ਹੀ ਅਵੋਇਡ ਕਰ ਦੇ, ਫੈਟੀ ਫੂਡਸ ਨਾ ਲਏ, ਰਿਫਾਈਨਡ ਫੂਡਸ ਨਾ ਲਏ। ਫਿਰ ਵੀ ਜੇ ਉਹਨਾਂ ਨੂੰ ਲੱਗਦਾ ਵੀ ਉਹ ਇਹ ਸਭ ਚੀਜ਼ਾਂ ਅਵੋਇਡ ਕਰਕੇ ਮੈਡੀਸਿਨ ਵੱਲ ਜਾਣਾ ਚਾਹੁੰਦੇ ਹੈ, ਕੰਚਨ ਪਾਊਡਰ ਤੇ ਕੰਚਨ ਹੀ ਟੈਬਲੇਟ ਜਿਹੜੀਆਂ ਸਾਹਮਣੇ ਸਾਹਮਣੇ ਪਈਆਂ, ਇਹਨਾਂ ਦੋਨਾਂ ਟੈਬਲੇਟ ਤੇ ਪਾਊਡਰ ਨੂੰ ਉਹਨਾਂ ਨੇ ਆਰਡਰ ਕਰ ਲੈਣਾ।
ਠੀਕ ਹੈ, ਇਹ ਇਹ ਅੱਛਾ ਜੀ,
I think ਅਸੀਂ ਜ਼ਿਆਦਾ ਕਹੀਏ ਤਾਂ ਵਿਦਇਨ ਫੋਰ ਮੰਥਸ ਪੋਲਿਪ ਵੀ ਠੀਕ ਹੋ ਜਾਣਾ ਤੇ ਨਾਲ ਨਾਲ ਉਹਨਾਂ ਦੀ ਪ੍ਰੈਗਨੈਂਸੀ ਵੀ ਕਨਸੀਵ ਹੋ ਜਾਣੀ ਹੈਗੀ ਹੈ ਜੀ।
ਜੀ ਜੀ ਜੀ,
ਤਾਂ ਫਿਰ ਜਿਹੜੀ ਉਹਨਾਂ ਨੂੰ ਪ੍ਰੋਬਲਮ ਸਰ ਮੇਨ ਆਉਂਦੀ ਹੈਗੀ ਹੈ ਕਿ ਉਹਨਾਂ ਦੇ ਪੀਰੀਅਡ ਜਿਹੜੇ ਆ ਬਹੁਤ ਡਿਸਟਰਬ ਰਹਿੰਦੇ ਹੈਗੇ ਆ ਔਰ ਉਹਨਾਂ ਨੂੰ ਪੇਨ ਵੀ ਐਬਨੋਰਮਲ ਪੇਨ ਲੋਅਰ ਪਾਰਟ ਦੇ ਵਿੱਚ ਹੁੰਦਾ ਹੈਗਾ।
ਹੂੰ,
ਤਾਂ ਉਹਨਾਂ ਨੇ ਸਰ ਪੇਨ ਰਿਕਵਰੀ ਵਾਸਤੇ ਸ਼ਾਲਣੀ, ਹੁਣ ਇਹ ਸ਼ਾਲਣੀ ਦੀ ਮੈਂ ਸਪੈਸ਼ਲਾਈਜੇਸ਼ਨ ਦੱਸਦਾ, ਇਹਦੀ ਖਾਸੀਅਤ ਕੀ ਹੈ। ਇਹਨੇ ਸਿੱਧਾ ਦਰਦ ਤੇ ਨਹੀਂ ਰਿਕਵਰੀ ਕਰਨੀ, ਮੇਰੀ ਕਿਸੇ ਵੀ ਮੈਡੀਸਿਨ ਨਾਲ ਸਿੱਧੀ ਦਰਦ ਨਹੀਂ ਜਾਣੀ ਸਰ। ਇਸ ਨੇ ਕਫ ਦੋਸ਼ ਦੀ ਅਸੀਂ ਗੱਲ ਕੀਤੀ, ਇਸ ਸ਼ਾਲਿਨੀ ਟੈਬਲੇਟਸ ਨੇ ਕਫ ਤੇ ਪਿੱਤ ਤੇ ਕੰਮ ਕਰਨਾ, ਜਿਹੜੀ ਉਹਨਾਂ ਦੇ ਅੰਦਰ ਵਾਈ ਬਣੀ, ਇਹ ਤਿੰਨਾਂ ਦੋਸ਼ਾਂ ਨੂੰ ਬੈਲੈਂਸ ਕਰਨਾ ਹੈ ਤੇ ਕਫ ਰਿਡਿਊਸ ਕਰਕੇ ਫੇਰ ਪੇਨ ਘਟਣੀ ਹੈ, ਇੱਕੋ ਦਮ ਨਹੀਂ ਪੇਨ ਘਟਣੀ। ਤੇ ਜੇ ਉਹਨਾਂ ਨੂੰ ਪੀਰੀਅਡ ਦਾ ਇਸ਼ੂ ਹੈ, ਪੀਰੀਅਡ ਉਹਨਾਂ ਨੂੰ ਰੈਗੂਲਰ ਨਹੀਂ ਆਉਂਦੇ, ਸਮ ਟਾਈਮ ਪੋਲਿਪ ਕਰਕੇ ਸਪੋਟਿੰਗ ਸਪੋਟਿੰਗ ਲੱਗਦੀ ਰਹਿੰਦੀ, ਖੁੱਲ ਕੇ ਆਉਂਦੇ ਹੀ ਨਹੀਂ ਹੈਗੇ, ਉਸ ਵਾਸਤੇ ਸਰ ਆਪਾਂ ਨੇ ਲਕਸ਼ਮੀ ਟੈਬਲੇਟ ਰੱਖੀ ਹੈ। ਲਕਸ਼ਮੀ ਟੈਬਲੇਟ ਦੇ ਨਾਲ ਪੀਰੀਅਡ ਉਹਨਾਂ ਦੇ ਰੈਗੂਲਰ ਹੋ ਜਾਣੇ ਹੈਗੇ ਆ ਤੇ ਨਾਲ ਉਹਨਾਂ ਨੂੰ ਆਪਾਂ ਦੇਵਾਂਗੇ ਆ ਸ਼ੀਮੈਕਸ ਦਾ ਕੰਬੀਨੇਸ਼ਨ।
ਠੀਕ ਹੈ, ਠੀਕ ਹੈ,
ਫਿਰ ਵੀ ਲੱਗਦਾ ਕਿ ਕੋਈ ਲੋ ਐਮਐਚ ਦੀ ਪੋਲਿਪ ਠੀਕ ਹੋ ਗਿਆ, ਲੋ ਐਮਐਚ ਦੀ ਪ੍ਰੋਬਲਮ ਹੋ ਗਈ, ਸਰ ਮੇਰੇ ਕੋਲ ਬਹੁਤ ਪੇਸ਼ੈਂਟ ਬਿਨਾਂ ਸੋਚੇ ਸਮਝੇ ਇਹ ਸੁਭਾਗਿਆ ਮੰਗਾ ਲੈਣ, ਪਰ ਸੁਭਾਗੇ ਦੇ ਨਾਲ ਨਾਲ ਅਗਰ ਪੋਲਿਪ ਹੈਗਾ ਤਾਂ ਉਹਨਾਂ ਦਾ ਯੂਟਰਸ ਤਾਂ ਕਮਜ਼ੋਰ ਹੋ ਗਿਆ, ਤਾਂ ਫਿਰ ਉਹਨਾਂ ਨੇ ਨਾਲ ਨਾਲ ਸਰ you power ਯੋਗ ਵੀ ਲੈਣਾ ਹੈਗਾ, ਉਹ ਐ ਪਿਆ ਸਰ
ਠੀਕ ਹੈ ਜੀ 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 ਮੈਮ, ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਦੇ ਲਈ ਤੇ ਇਹ ਨੁਸਖਾ ਫਾਰਮੂਲਾ ਸਾਡੇ ਨਾਲ, ਸਾਡੀਆਂ ਭੈਣਾਂ ਨਾਲ ਖਾਸ ਕਰਕੇ ਸਾਂਝਾ ਕਰਨ ਵਾਸਤੇ।
ਜੀ।
ਅੱਛਾ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈਗਾ? ਤੁਹਾਡੇ ਨਾਲ ਵਨ ਟੂ ਵਨ ਗੱਲਬਾਤ ਕਰਨੀ ਹੋਵੇ ਜਾਂ ਤੁਹਾਡੇ ਨਾਲ ਰਾਬਤਾ ਕਾਇਮ ਕਰਨਾ ਹੋਵੇ?
ਸਰ, ਮੋਹਾਲੀ ਫੇਜ਼ ਦਸ, ਸੈਕਟਰ ਚੌਂਹਠ, ਐਸ ਸੀ ਐਫ ਇਕਸਠ, ਉਹ ਸਾਨੂੰ ਇੱਥੇ ਮਿਲ ਸਕਦੇ ਆ, ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜਾ ਪੋਲਿਪਸ ਹੈਗਾ ਸਾਡੀ ਯੂਟਰਸ ਦੇ ਵਿੱਚ ਅਗਰ ਹੋ ਜਾਂਦਾ ਹੈ ਤਾਂ ਉਹਦਾ ਬਗੈਰ ਆਪਰੇਸ਼ਨ ਤੋਂ, ਬਗੈਰ ਸਰਜਰੀ ਤੋਂ, ਬਗੈਰ ਐਲੋਪੈਥੀ ਦੀ ਦਵਾਈ ਖਾਧਿਆਂ ਕਿਸ ਤਰੀਕੇ ਨਾਲ ਇਹਨਾਂ ਘਰੇਲੂ ਛੋਟੇ-ਛੋਟੇ ਨੁਸਖਿਆਂ ਦੇ ਜ਼ਰੀਏ ਉਹਨਾਂ ਦਾ ਹੱਲ ਕੀਤਾ ਜਾ ਸਕਦਾ। ਹਰ ਚੀਜ਼ ਦੀ ਕੁਆਂਟੀਟੀ, ਕੁਆਲਿਟੀ ਔਰ ਟਾਈਮਿੰਗ ਉਹਨਾਂ ਨੇ ਦੱਸੀ ਹੈ। ਔਰ ਨਾਲ ਹੀ ਉਹਨਾਂ ਕਿਹਾ ਕਿ ਜਿਨ੍ਹਾਂ ਕੋਲ ਇਹ ਨੁਸਖੇ ਫਾਰਮੂਲੇ ਬਣਾਉਣ ਦਾ ਟਾਈਮ ਨਹੀਂ, ਤਾਂ ਉਹਨਾਂ ਕੋਲ ਇੱਕ ਕੰਚਨ ਟੈਬਲੇਟ ਹੈਗੀ ਹੈ, ਜਿਹੜੀਆਂ ਯੂਟਰਸ ਦੇ ਵਿੱਚ ਪੋਲਿਪਸ ਹੋ ਚੁੱਕੀਆਂ ਨੇ ਉਹਨਾਂ ਨੂੰ ਬੜੀ ਛੇਤੀ ਰਿਕਵਰ ਹੈਗੀ ਹੈ ਇਹ ਕਰ ਸਕਦੀ ਹੈ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਤੁਹਾਡੇ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਦਾ, ਤੁਸੀਂ ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।